ਬਾਜਵਾ ਸਾਹਿਬ, ਸਿੱਧੂ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਇਨਸਾਫ ਨੂੰ ਲੈ ਕੇ ਭਟਕ ਰਿਹਾ ਹੈਗਾ, ਤਾਂ ਨਾਰਾਜ਼ਗੀ ਜਿਹੜੀ ਸਰਕਾਰ ਦੇ ਖਿਲਾਫ ਵੀ ਸੀ ਤੇ ਆਪਣੀ ਪਾਰਟੀ ਦੇ ਵੀ, ਕੀ ਕਹੋਗੇ ਅੱਜ ਪਹੁੰਚੇ ਹੋ ਘਰ?
ਵੇਖੋ, ਬੇਨਤੀ ਇਸ ਤਰ੍ਹਾਂ, ਮੇਨ ਨਾਰਾਜ਼ਗੀ ਇਹਨਾਂ ਦੀ ਸੈਂਟਰ ਸਰਕਾਰ ਤੋਂ ਤੇ ਸੂਬੇ ਦੀ ਸਰਕਾਰ ਤੋਂ। ਸਾਡੇ ਤੋਂ ਨਾਰਾਜ਼ਗੀ ਨਹੀਂ। ਪਰਿਵਾਰਾਂ ਦੇ ਵਿੱਚ ਕੋਈ ਛੋਟੇ ਮੋਟੇ ਮਤਭੇਦ ਵਰਕਰਾਂ ਸਾਥੀਆਂ ਦੇ, ਉਹਨਾਂ ਦਾ ਆਪਣਾ ਕੋਈ ਨਹੀਂ। ਬਟ ਮੈਂ ਇਹਨਾਂ ਨੂੰ ਫੇਥ ਦਵਾਇਆ, ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਪਹਿਲੇ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੁੰਦੀ ਆਈ ਹੈ, ਤੁਹਾਡੇ ਇੰਟਰਸਟ ਨੂੰ ਪ੍ਰੋਟੈਕਟ ਕਰਦੇ ਆਏ ਆ, ਇਸ ਤਰ੍ਹਾਂ ਹੀ ਹੁਣ ਵੀ ਤੁਹਾਡਾ ਇੱਜ਼ਤ ਮਾਨ ਤੇ ਤੁਹਾਡਾ ਹਰ ਹੁਕਮ ਜਿਹੜਾ ਉਹਦੀ ਪਾਲਣਾ ਅਸੀਂ ਕਰਾਂਗੇ। ਮੈਂ ਇੰਨੀ ਗੱਲ।
ਅੱਛਾ ਬਾਜਵਾ ਸਾਹਿਬ, ਪਿਛਲੀ ਟਰਨ ਦੇ ਵਿੱਚ ਰਾਜਾ ਵੜਿੰਗ ਜੀ ਬਹੁਤ ਜ਼ਿਆਦਾ ਫਾਈਟ ਕੀਤੀ ਹੈ, ਲੇਕਿਨ ਐਤਕੀ ਤੁਸੀਂ ਉਹਨਾਂ ਨੂੰ ਟਿਕਟ ਦਿੱਤੀ, ਉਹਨਾਂ ਨੂੰ ਜਾ ਕੇ ਲੁਧਿਆਣੇ ਲੈ ਗਏ, ਕੀ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਫਿਰ?
ਛੋਟੇ ਵੀਰ, ਮੇਰੀ ਇੰਨੀ ਗੱਲ ਸਮਝ ਲਓ ਕਿ ਇਹ ਫੈਸਲਾ ਰਾਜਾ ਵੜਿੰਗ ਜੀ ਦਾ ਪਾਰਟੀ ਹਾਈ ਕਮਾਂਡ ਨੇ ਕੀਤਾ। ਪਾਰਟੀ ਹਾਈ ਕਮਾਂਡ ਵੇਖਦੀ ਹੈ ਕਿਉਂਕਿ ਇਸ ਟਾਈਮ ਟੌਪ ਦੇ ਉੱਤੇ ਇਹ ਸੀ ਕਿ ਜਿਹਨੇ ਸਾਰਿਆਂ ਨਾਲੋਂ ਵੱਡੀ ਪਾਰਟੀ ਨਾਲ ਗਦਾਰੀ ਕੀਤੀ ਹੈ, ਰਵਨੀਤ ਬਿੱਟੂ, ਉਹਦੇ ਸਾਹਮਣੇ ਕੋਈ ਇਹੋ ਜਿਹਾ ਕੈਂਡੀਡੇਟ ਲੈ ਕੇ ਆਈਏ ਜਿਹੜਾ ਉਹਨੂੰ ਚਿੱਤ ਕਰ ਸਕੇ ਤੇ ਨਿਹੰਗਾਂ ਦੇ ਬਾਟੇ ਵਰਗਾ ਜਿਹਨੂੰ ਚੰਗੀ ਤਰ੍ਹਾਂ ਮਾਂਜ ਸਕੇ। ਸੋ ਇੱਕ ਅਸੀਂ ਪਾਰਟੀ ਦੇ ਪ੍ਰਧਾਨ ਨੂੰ ਉੱਥੇ ਲੈ ਕੇ ਗਏ ਆ ਤੇ ਮੈਂ ਆਪਣਾ ਡੇਰਾ ਡੱਪਾ ਵੀ ਚੁੱਕ ਕੇ ਇੱਕ ਦੋ ਦਿਨਾਂ ਲੁਧਿਆਣੇ ਲੈ ਕੇ ਚੱਲਿਆ। ਜਿੰਨਾ ਚਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਾਂਜ ਕੇ ਨਹੀਂ ਆਂਦੇ, ਓਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ। ਸੋ ਸਾਡੀ ਉਹ ਜਿਹੜੀ ਅਸਲ ਲੜਾਈ ਦੇਣ ਵਾਸਤੇ ਸਾਡੇ ਨੌਜਵਾਨ ਪ੍ਰਧਾਨ ਨੂੰ ਉੱਥੇ ਲੈ ਕੇ
ਸਿੱਧੂ ਪਰਿਵਾਰ ਬਾਬਾ ਮਾੜਾ ਜਿਹਾ ਕਰਿਆ ਮਾੜਾ ਨਹੀਂ ਬਸ।
ਦਲਬੀਰ ਗੋਲਡੀ ਜਾ ਰਿਹਾ ਜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਦਲਬੀਰ ਗੋਲਡੀ, ਕੀ ਕਹੋਗੇ ਜੀ?
ਗੋਲਡੀ ਗੋਲਡੀ ਨੂੰ ਪਹਿਲਾਂ ਮਨਾ ਕੇ ਵੀ ਆਏ ਸੀ ਉੱਥੇ।
ਜਦੋਂ ਚਲਾ ਜਾਏਗਾ, ਮੇਰੇ ਨਾਲ ਉਦੋਂ ਗੱਲ ਕਰਿਓ।
ਸਿੱਧੂ ਪਰਿਵਾਰ ਨਾਲ ਕਿਹੜੀ ਕਿਹੜੀ ਗੱਲ ਤੇ ਸਹਿਮਤੀ ਹੋਈ ਅੱਜ, ਕੀ ਗੱਲਬਾਤ ਹੋਈ ਹੈ ਜੀ ਲੈ ਕੇ ਤੁਸੀਂ ਭਰੋਸਾ ਦਵਾਇਆ?
ਘਰ ਦੀਆਂ ਗੱਲਾਂ ਬਾਹਰ ਨਹੀਂ ਦੱਸੀ ਦੀ। ਹਾਂਜੀ।
ਚਲੋ ਫਿਰ ਵੀ ਨਾਰਾਜ਼ ਸੀਗੇ ਜੀ, ਕਾਫੀ ਮਾਤਰਾ 'ਚ ਨਾਰਾਜ਼ ਸੀਗੇ, ਤੁਸੀਂ ਉਹਨਾਂ ਨੂੰ ਕਨਵਿੰਸ ਕਰਾਇਆ ਤੇ ਇੱਥੇ ਵੀ ਲੱਗੇ ਨਹੀਂ ਇਸ ਤਰ੍ਹਾਂ ਵੀ ਕਨਵਿੰਸ ਹੋ ਗਏ ਹੋਣ।
ਬਿਲਕੁਲ ਨਾਰਾਜ਼ ਨਹੀਂ ਨੇ, ਜਿੱਥੇ ਸਨ ਉੱਥੇ ਹੀ ਡਟੇ ਨੇ, ਉਸੇ ਜਮਾਤ ਵਿੱਚ ਨੇ, ਉਸੇ ਪਾਰਟੀ ਵਿੱਚ ਨੇ। ਜਿਸ ਲੀਡਰ ਨਾਲ ਇਹਨਾਂ ਦਾ ਦਿਲੀ ਪਿਆਰ ਹੈ, ਉਹਦਾ ਅੱਜ ਵੀ ਸਤਿਕਾਰ ਹੈ। ਛੋਟੇ ਮੋਟੇ ਤੇ ਪਰਿਵਾਰਾਂ ਵਿੱਚ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ।
ਦਰਜਨਾਂ ਵਾਰ ਪ੍ਰਦਰਸ਼ਨ ਕਰ ਚੁੱਕਾ ਮੂਸੇਵਾਲਾ ਦਾ ਪਰਿਵਾਰ ਇਨਸਾਫ ਲੈਣ ਲਈ, ਇੱਕਾ ਦੁੱਕਾ ਲੀਡਰ ਕਾਂਗਰਸ ਦੇ ਪਹੁੰਚਿਆ, ਚਾਹੀਦਾ ਨਹੀਂ ਸਾਰੀ ਲੀਡਰਸ਼ਿਪ ਨੂੰ ਨਾਲ ਖੜਨਾ ਚਾਹੀਦਾ ਸੀ ਜੀ?
ਹਮੇਸ਼ਾ ਨਾਲ ਖੜੇ ਆ, ਹਮੇਸ਼ਾ ਨਾਲ ਖੜੇ ਰਹਾਂਗੇ। ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ, ਜੀਤ ਮਹਿੰਦਰ ਸਿੰਘ ਨੂੰ ਤੁਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਓ ਤੇ ਆਂਦੇ 27 ਦੇ ਵਿੱਚ ਸਰਕਾਰ ਲਿਆਓ। ਸੈਂਟਰ ਵਿੱਚ ਵੀ ਗਵਰਨਮੈਂਟ ਹੈ ਤੇ ਇੱਥੇ ਵੀ ਆਏ ਤੇ ਤੁਸੀਂ ਵੇਖਿਓ, ਜੇ ਇਨਸਾਫ ਮਿੰਟਾਂ 'ਚ ਨਾ ਮਿਲਿਆ ਤੇ ਤਾਂ ਮੈਨੂੰ ਕਹਿ।
ਬਲਕੌਰ ਸਿੰਘ ਚੋਣ ਪ੍ਰਚਾਰ 'ਚ ਨਾਲ ਰਹਿਣਗੇ ਜੀ?
ਇਹ ਤੇ ਬਲਕੌਰ ਸਿੰਘ ਹੀ ਦੱਸ ਸਕਦੇ ਨੇ। ਮੈਨੂੰ ਪੂਰਨ ਫੇਥ ਹੈ ਕਿ ਪੂਰਨ ਸਾਥ ਦੇਣਗੇ, ਮੇਰੇ ਖੱਬੇ ਹੱਥ ਬੈਠੇ ਨੇ।
ਰਵਨੀਤ ਬਿੱਟੂ ਕਹਿੰਦੇ ਕਾਂਗਰਸੀ 1 ਜੂਨ ਤੱਕ ਛੁੱਟੀਆਂ ਮਨਾਉਣ ਦੇ ਲਈ ਆ ਰਹੇ ਨੇ ਲੁਧਿਆਣੇ 'ਚ।
ਵੇਖੋ, ਗੱਲ ਸੁਣੋ, ਉਹਨੂੰ ਤੇ ਗੱਲ ਕਰਨ ਦਾ ਕੋਈ ਮੈਂ ਸਮਝਦਾ ਗੱਲ ਹੀ ਨਹੀਂ ਉਹਦੀ ਬਣਦੀ। ਜਿਸ ਬੰਦੇ ਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰਿਆ ਹੋਏ, ਉਹਦੇ ਬਿਆਨਾਂ ਦੀ ਨਾ ਕੋਈ ਅਹਿਮੀਅਤ ਹੈ, ਨਾ ਉਹਦੀ ਮੈਂ ਕੋਈ ਅਹਿਮੀਅਤ ਸਮਝਦਾ। ਆਂਦਾ ਟਾਈਮ ਜਿਹੜਾ 4 ਜੂਨ ਕੋਈ ਬਹੁਤੀ ਦੂਰ ਤੇ ਹੈ ਨਹੀਂ। 4 ਜੂਨ ਨੂੰ ਜਾਂ ਮੈਂ ਤੁਹਾਡੇ ਕੋਲ ਆ ਜਾਊ ਜਾਂ ਤੁਸੀਂ ਮੇਰੇ ਕੋਲ ਆ ਜਾਓ, ਆਪੇ ਵੇਖ ਲਿਓ ਕਿ ਲੁਧਿਆਣੇ ਦੇ ਲੋਕ ਫੈਸਲਾ ਕੀ ਕਰਦੇ।
ਰਮਨੀਤ ਸਿੰਘ ਬਿੱਟੂ 3-4 ਮਹੀਨੇ ਪਹਿਲਾਂ ਜਿਹੜੀ ਪਾਰਟੀ ਦੇ ਖਿਲਾਫ ਬੇਬਾਕੀ ਨਾਲ ਬੋਲਦੇ ਸੀ, ਉਹਨਾਂ ਦੇ ਨਾਲ ਹੀ ਜਿਹੜਾ ਜਾ ਕੇ ਬੈਠ ਕੇ, ਕਿਵੇਂ ਦੇਖਦੇ ਹੋ?
ਗੱਲ ਇਸ ਤਰ੍ਹਾਂ ਹੁੰਦੀ ਏ, ਦੋ ਕਿਸਮ ਦੇ ਬੰਦੇ, ਇੱਕ ਤੇ ਬੰਦੇ ਨੇ ਅਸੂਲ ਵਾਲੇ, ਇੱਕ ਹੁੰਦੇ ਬੇਅਸੂਲੀ। ਜਿਨ੍ਹਾਂ ਲੋਕਾਂ ਨੇ ਸਰਕਾਰੀ ਐਡਵਾਂਟੇਜਸ ਲੈਣੇ ਨੇ, ਜ਼ੈਡ ਪ੍ਰੋਟੈਕਸ਼ਨ ਸਿਕਿਉਰਿਟੀ ਲੈਣੀ ਹੈ, ਸਰਕਾਰੀ ਘਰਾਂ ਨੂੰ ਰੱਖਣਾ, ਉਹਨਾਂ ਨੇ ਸੂਬੇ ਨੂੰ ਕੀ ਪ੍ਰੋਟੈਕਟ ਕਰਨਾ ਤੇ ਆਪਣੇ ਲੋਕਾਂ ਨੂੰ ਕੀ ਪ੍ਰੋਟੈਕਟ ਕਰਨਾ। ਸੋ ਇਹ ਉਹ ਦੂਸਰੀ ਕਿਸਮ ਹੈ ਜਿਹਨੇ ਆਪਣੇ ਜ਼ਾਤੀ ਐਡਵਾਂਟੇਜਸ ਵਾਸਤੇ ਆਪਣੀ ਉਹ ਜਮਾਤ, ਜਿਸ ਜਮਾਤ ਨੇ ਉਹਦੇ ਦਾਦਾ ਜੀ ਨੂੰ ਮੁੱਖ ਮੰਤਰੀ ਬਣਾਇਆ ਹੋਵੇ, ਜਿਹੜਾ ਉਹਨਾਂ ਦੀ ਦਾਦੀ ਜੀ ਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਹੋਵੇ, ਜਿਸ ਪਾਰਟੀ ਨੇ ਉਹਦੇ ਤਾਏ ਨੂੰ ਮੰਤਰੀ ਬਣਾਇਆ ਹੈ, ਜਿਸ ਪਾਰਟੀ ਨੇ ਉਹਦੀ ਭੂਆ ਨੂੰ ਮੰਤਰੀ ਬਣਾਇਆ ਹੈ, ਜਿਸ ਪਾਰਟੀ ਨੇ ਉਹਨੂੰ 3 ਵਾਰ ਐਮਪੀ ਬਣਾਇਆ ਹੈ, ਜਿਸ ਪਾਰਟੀ ਨੇ ਉਹਦੇ ਚਚੇਰੇ ਭਰਾ ਨੂੰ ਮਿਨਿਸਟਰ ਬਣਾਇਆ ਹੈ, ਜਿਸ ਪਾਰਟੀ ਨੇ ਉਹਦੇ ਛੋਟੇ ਭਰਾ ਨੂੰ ਡੀਐਸਪੀ ਬਣਾਇਆ ਹੋਇਆ, ਜੇ ਇਹ ਬੰਦਿਆਂ ਦਾ ਰਾਜ ਨਹੀਂ ਹੋ ਸਕਦਾ ਤੇ ਫਿਰ ਕਿਸੇ ਦਾ ਰਾਜ ਨਹੀਂ ਹੋ
ਬਾਜਵਾ ਸਾਹਿਬ, ਤੁਸੀਂ
ਬਾਜਵਾ ਸਾਹਿਬ,
ਜਿਹੜੀ ਪਾਰਟੀ ਆਮ
ਕਹਿ ਰਹੇ ਹੋ ਵੀ ਚੋਣ ਪ੍ਰਚਾਰ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਨਾਂ ਜਿਹੜਾ ਅੱਗੇ ਰੱਖਿਆ ਜਾਊਗਾ, ਜਸਟਿਸ ਦੀ ਗੱਲ ਕੀਤੀ ਜਾਊ,
ਆਪਦੇ ਚੋਣ ਮੈਨੀਫੈਸਟੋ ਦੇ ਵਿੱਚ
ਹਾਂਜੀ
ਫਿਰ ਚੋਣ ਮੈਨੀਫੈਸਟੋ ਦੇ ਵਿੱਚ ਸਭ ਤੋਂ ਪਹਿਲਾਂ ਇਹ ਕਿਉਂ ਨਹੀਂ ਰੱਖਿਆ ਗਿਆ ਵੀ ਜਸਟਿਸ ਦੀ ਗੱਲ?
ਕਾਕਾ, ਚੋਣ ਮੈਨੀਫੈਸਟੋ ਜਿਹੜਾ ਗਵਰਨਮੈਂਟ ਆਫ ਜਿਹੜਾ ਨੈਸ਼ਨਲ ਚੋਣ ਮੈਨੀਫੈਸਟੋ ਹੁੰਦਾ, ਉਹ ਇੱਕ ਡਿਫਰੈਂਟ ਗੱਲ, ਉਹ ਇੱਕ ਡਿਫਰੈਂਟ ਗੱਲ ਹੈ। ਟੈਰਰਿਜ਼ਮ ਦੇ ਖਿਲਾਫ, ਇਸ ਕਿਸਮ ਦੇ ਲੋਕਾਂ ਦੇ ਖਿਲਾਫ ਤੇ ਪੰਜਾਬ ਦੇ ਵਿੱਚ ਆਲਰੇਡੀ ਕਾਂਗਰਸ
ਬਾਜਵਾ ਸਾਹਿਬ,
ਇਸ ਕਤਲ ਨੂੰ ਤੁਸੀਂ ਨੈਸ਼ਨਲਾਈਜ਼ ਨਹੀਂ ਮੰਨਦੇ?
ਲੜਾਈ ਲੜਦੀ ਹੈ। ਕਿਹਨੂੰ ਜੀ?
ਇਸ ਸਿੱਧੂ ਦੇ ਜਿਹੜਾ ਕਤਲ ਹੋਇਆ, ਇਸ ਨੂੰ ਤੁਸੀਂ ਫਿਰ ਤੁਸੀਂ ਤੁਹਾਨੂੰ
ਨਹੀਂ, ਬਕਾਇਦਾ ਤੌਰ ਹੈ, ਕੌਣ ਕਹਿੰਦਾ ਨਹੀਂ ਹੈ? ਸਾਡੀ ਸਮੁੱਚੀ ਲੀਡਰਸ਼ਿਪ ਇਹਦੇ ਨਾਲ ਹੈ, ਸਾਡੀ ਸਮੁੱਚੀ ਲੀਡਰਸ਼ਿਪ ਇਹਦੇ ਨਾਲ ਹੈ। ਰਾਹੁਲ ਜੀ ਇੱਥੇ ਆਪ ਘਰੋਂ ਹੋ ਕੇ ਗਏ ਨੇ। ਰਾਹੁਲ ਜੀ ਇਹਨਾਂ ਨੂੰ ਖੁਦ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਸੀ, ਉਹਦੇ ਖੁਦ ਇਹਨਾਂ ਨੇ ਇਨਕਾਰੀ ਕੀਤੀ ਹੈ। ਤੁਸੀਂ ਮੈਨੂੰ ਦੱਸੋ, ਜੇ ਉਸ ਪਰਿਵਾਰ ਦੀ ਕਦਰ ਨਾ ਕਰਦੇ ਹੁੰਦੇ ਜਾਂ ਇਸ ਇਸ਼ੂ ਨੂੰ ਨੈਸ਼ਨਲੀ ਉਹ ਨਾ ਇਹਨੂੰ ਮੇਨ ਇਸ਼ੂ ਬਣਾਉਣਾ ਚਾਹੁੰਦੇ ਹੁੰਦੇ ਤੇ ਉਹ ਕਿਉਂ ਅਸੀਂ 1 ਸਾਲ ਇੰਤਜ਼ਾਰ ਕਰਦੇ ਰਹੇ?
ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਬਦਲਾਅ ਦਾ ਨਾਅਰਾ ਲੈ ਕੇ ਆਈ ਸੀ ਤੇ ਲੋਕਾਂ ਨੂੰ ਕਹਿੰਦੀ ਸੀ ਸਵਾਲ ਪੁੱਛੋ ਜਦੋਂ ਪਿੰਡਾਂ ਜਾਣਗੇ, ਲੀਡਰਾਂ ਦੀ ਸਪੀਡ ਚੈੱਕ ਕਰੋ। ਹੁਣ ਇਹਨਾਂ ਦੀ ਸਪੀਡ ਚੈੱਕ ਹੋ ਰਹੀ ਆ, ਬ੍ਰੇਕਾਂ ਹੀ ਨਹੀਂ ਲੱਗ ਰਹੀਆਂ ਪਿੰਡਾਂ 'ਚ ਜਦੋਂ ਸਵਾਲ ਪੁੱਛਦੇ ਆ ਲੋਕ ਜੀ।
ਇਹਨਾਂ ਦਾ ਤਾਂ ਹੁਣ ਗਵਰਨਰ ਵੱਜ ਗਿਆ ਜੀ, ਜਾਂ ਮਾੜੀ ਗੱਡੀ ਦਾ ਗਵਰਨਰ ਵੱਜ ਜਾਂਦਾ ਨਾ ਜੀ, ਇਹਨਾਂ ਦਾ ਗਵਰਨਰ ਵੱਜ ਗਿਆ ਜੀ। ਮੇਰਾ ਓਪਨ ਚੈਲੰਜ ਹੈ ਕਿ ਭਗਵੰਤ ਮਾਨ ਸੰਗਰੂਰ ਦੀ ਸੀਟ ਨਹੀਂ ਬਚਾ ਸਕਦਾ, ਬਾਕੀਆਂ ਦੀ ਤੇ ਗੱਲ ਹੀ ਛੱਡੋ। ਸੰਗਰੂਰ ਦੀ ਸੀਟ ਜਿਹੜੀ ਉਹ ਨਹੀਂ ਇਹ ਬਚਾ ਪਾਉਂਦੇ ਤੇ ਬਾਕੀ ਹੋਰ ਕੀ ਕਰਨਾ।